ਹਾਂਜੀ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਆਪਣੇ YouTube channel ਤੇ Facebook ਤੇ। ਅੱਜ ਅਸੀਂ ਮਿੱਤਰੋ ਪਹੁੰਚੇ ਮੈਂ ਆ ਕੋਟਕਪੂਰੇ। ਕੋਟਕਪੂਰੇ ਜਿਹੜੀ ਮੰਡੀ ਹੈ ਨਾ, ਉਹਦੇ ਸਾਹਮਣੇ ਪਲੱਸ ਟੂ ਪਾਸ ਚਾਹ ਵਾਲੇ ਭਰਾ ਕੋਲ ਪਹੁੰਚੇ ਮੈਂ ਆ। ਪਲੱਸ ਟੂ ਪਾਸ ਚਾਹ ਵਾਲਾ ਪੰਜਾਬ ਦੇ ਵਿੱਚ ਪਹਿਲਾ ਭਰਾ ਹੈ ਮਿੱਤਰੋ, ਜਿਹਨੇ ਮਿੱਤਰੋ ਸਰਟੀਫਿਕੇਟ ਆਪਦੇ ਸਾਰੇ ਲਾਏ ਵੇ ਆ, ਤੁਸੀਂ ਦੇਖ ਸਕਦੇ ਆ, ਠੀਕ ਆ। ਤੇ ਸਾਡਾ ਮਨ ਇੰਨਾ ਕੁ ਕੀਤਾ ਨਾ, ਇੱਕ ਤਾਂ ਇਹਦੇ ਕੋਲ ਰੁੱਕ ਕੇ ਅਸੀਂ ਚਾਹ ਪੀਤੀ ਤੇ ਇੱਕ ਅਸੀਂ ਤੁਹਾਨੂੰ ਗੱਲਾਂ ਬਾਤਾਂ ਕਰਾਉਂਦੇ ਆ। ਪਲੱਸ ਟੂ ਪਾਸ ਤੇ ਹੋਰ ਵੀ ਬਾਈ ਨੇ ਕੋਰਸ ਵਗੈਰਾ ਕਿਹੜੇ ਕੀਤੇ ਆ, ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਦੇਵਾਂਗੇ। ਕੀ ਹਾਲ ਆ ਭਰਾ?
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕਿੰਨੇ ਦਿਨ ਹੋ ਗਏ ਕੰਮ ਓਪਨ ਕੀਤੇ ਨੂੰ ਆਪਣੇ ਨੂੰ?
ਮੈਨੂੰ ਵੀਰੇ ਬਾਰਾਂ ਤੇਰਾਂ ਦਿਨ ਹੋਏ ਆ ਕੰਮ ਸ਼ੁਰੂ ਕੀਤੇ ਨੂੰ।
ਓਕੇ।
ਹਾਂਜੀ
ਤੇ ਕਿਵੇਂ ਮਨ ਕੀਤਾ ਬਾਈ ਯਾਰ, ਪਲੱਸ ਟੂ ਪਾਸ ਵਾਲੇ ਮੁੰਡੇ ਦਾ ਆਪਾਂ ਤੁਰੇ ਫਿਰਦੇ, ਜਿਵੇਂ ਕੋਈ ਭਰਤੀ ਵੱਲ ਜਾਂਦਾ ਜਾਂ ਆਪਾਂ ਕਹਿ ਲਈਏ ਕੋਈ ਪ੍ਰਾਈਵੇਟ ਜੌਬ ਕਰਦਾ, ਤੇਰਾ ਕਿਵੇਂ ਮਨ ਕੀਤਾ ਯਾਰ ਇਹ?
ਹਾਂਜੀ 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 ਹਾਂਜੀ। ਪ੍ਰਾਈਵੇਟ ਨੌਕਰੀਆਂ ਵੀਰੇ ਮੈਂ ਵੀ ਬਹੁਤ ਕੀਤੀਆਂ, ਪਰ ਪ੍ਰਾਈਵੇਟ ਨੌਕਰੀਆਂ ਨਾ ਪੂਰੇ ਧੱਕੇ ਆ ਜੀ।
ਓਕੇ ਓਕੇ
ਬਾਰਾਂ ਘੰਟੇ ਡਿਊਟੀ ਲੈਂਦੇ ਆ ਜੀ, ਤਨਖਾਹ ਛੇ ਹਜ਼ਾਰ ਸੱਤ ਹਜ਼ਾਰ। ਮੈਂ ਏਟਥ ਕਲਾਸ ਸੀਗਾ ਜਦੋਂ ਤੋਂ ਮੈਂ ਜੌਬ ਸਟਾਰਟ ਕਰਤੀ ਸੀ, ਪਰ ਅਖੀਰ ਨੂੰ ਮੈਂ ਹੁਣ ਸਮਝ ਲਿਆ ਕਿ ਮੈਂ ਕਿਹਾ ਕਿ ਕੁਛ ਨਹੀਂ ਹੈਗਾ ਵੀਰੇ ਨੌਕਰੀਆਂ 'ਚ।
ਓਕੇ।
ਸਰ ਹਾਂਜੀ, ਸਰਕਾਰੀ ਨੌਕਰੀਆਂ ਜਿਹੜੀਆਂ ਉਹ ਮਿਲਦੀਆਂ ਨਹੀਂ ਵੀਰੇ, ਠੀਕ ਹੈ ਜੀ।
ਆਪਦਾ ਕੰਮ ਸ਼ੁਰੂ ਕਰ। ਓਕੇ
ਤੇ ਪ੍ਰਾਈਵੇਟ ਨੌਕਰੀਆਂ ਨਿਰੇ ਧੱਕੇ ਆ, ਮੈਂ ਕਰ ਕਰ ਦੇਖਿਆ ਤੇ ਫਿਰ ਮੈਂ ਸੋਚਿਆ ਚਲੋ ਮੈਂ ਕਿਹਾ ਆਪਣਾ ਕੰਮ ਹੀ ਕਰੂੰਗਾ, ਕਿਸੇ ਵਾਸਤੇ ਬਾਰਾਂ ਘੰਟੇ ਕੰਮ ਕਰਨਾ ਉਹੀ ਮੈਂ ਆਪਣੇ ਲਈ ਕਰੂੰਗਾ ਜੀ।
ਓਕੇ। ਪਰ ਹੁਣ ਮਤਲਬ ਜੇ ਦਸ ਦਿਨ ਹੋ ਗਏ ਕੰਮ ਸਟਾਰਟ ਕੀਤੇ ਨੂੰ, ਪਰ ਆਹ ਤੇਰਾ ਕਿਵੇਂ ਮਨ ਵੀ ਕੀਤਾ ਮੈਂ ਪਲੱਸ ਟੂ ਪਾਸ ਦਾ ਮਤਲਬ ਬੋਰਡ ਲਾਵਾਂ?
ਹਾਂਜੀ, ਦਸ ਦਿਨ ਹੋ ਗਏ। ਇਹ ਬਸ ਜਦੋਂ ਵੀਰੇ ਸ਼ੁਰੂ ਕਰਨ ਬਾਰੇ ਸੋਚਿਆ ਸੀਗਾ, ਮੈਂ ਇਹ ਨਾ ਸੋਚਿਆ ਸੀਗਾ ਕਿ ਚਲੋ ਸਭ ਨੂੰ ਪਤਾ ਲੱਗੇ ਕਿ ਆਪਣੇ ਦੇਸ਼ ਵਿੱਚ ਬੇਰੁਜ਼ਗਾਰੀ ਕਿੰਨੀ ਹੈ।
ਹਾਂ, ਸਹੀ ਗੱਲ ਹੈ,
ਤੇ ਮੇਰੇ ਨਾਲ ਜ਼ਿਆਦਾ ਪੜ੍ਹੇ ਹੋਏ ਮੁੰਡੇ ਦਿਹਾੜੀਆਂ ਕਰੀ ਜਾਂਦੇ ਆ, ਪੰਜ ਸੌ ਰੁਪਏ ਦਿਹਾੜੀ, ਸਾਢੇ ਚਾਰ ਸੌ ਰੁਪਏ ਦਿਹਾੜੀ, ਸੁਬਾਹ ਛੇ ਵਜੇ ਚਲੇ ਜਾਂਦੇ, ਸ਼ਾਮੀ ਛੇ ਵਜੇ ਤੱਕ ਡਿਊਟੀ ਦਿੰਦੇ ਆ, ਦਿਹਾੜੀ ਪੰਜ ਸੌ ਰੁਪਏ ਮਿਲਦੀ ਆ।
ਸਹੀ ਗੱਲ, ਹਾਂ ਸਹੀ ਗੱਲ,
ਉਹ ਵੀ ਮੇਰੇ ਨਾਲੋਂ ਵੱਧ ਪੜ੍ਹੇ ਹੋਏ ਵੀ ਹੈਗੇ ਆ। ਤੇ ਇਹ ਲਿਖਾਉਣ ਦਾ ਮਤਲਬ ਇਹੀ ਹੈ ਕਿ ਸਭ ਨੂੰ ਪਤਾ ਲੱਗ ਸਕੇ ਕਿ ਆਪਣੇ ਦੇਸ਼ ਵਿੱਚ ਬੇਰੁਜ਼ਗਾਰੀ ਕਿੰਨੀ ਹੈ।
ਹਾਂ ਹਾਂ ਹਾਂ।
ਆਲਰੇਡੀ ਪਤਾ ਹੈ, ਤੇ ਹੋਰ ਸਾਰਿਆਂ ਨੂੰ ਪਤਾ ਲੱਗ ਸਕੇ। ਕੰਮ ਨਹੀਂ ਕੋਈ ਵੀ ਛੋਟਾ ਵੱਡਾ ਹੁੰਦਾ।
ਹਾਂ, ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਆ ਮਿੱਤਰੋ, ਕੰਮ ਨਹੀਂ ਕੋਈ ਵੱਡਾ ਛੋਟਾ ਹੁੰਦਾ, ਬੰਦਾ ਮਿਹਨਤੀ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਮਿਹਨਤ ਕਰਕੇ, ਠੀਕ ਆ, ਕਮਾਈ ਕਰਕੇ ਬੰਦਾ ਆਪਦੇ ਪਰਿਵਾਰ ਨੂੰ, ਆਪਦੀ ਫੈਮਿਲੀ ਨੂੰ ਪਾਲਣ ਵਾਲਾ ਚਾਹੀਦਾ। ਇਸ ਬਾਈ ਨੂੰ ਅੱਜ ਦਸ ਦਿਨ ਹੋ ਗਏ ਮਿੱਤਰੋ ਕੰਮ ਸਟਾਰਟ ਕੀਤੇ ਨੂੰ, ਠੀਕ ਆ। ਇਹਦੇ ਫਾਦਰ ਸਾਹਿਬ ਵੀ ਇਧਰਲੇ ਪਾਸੇ ਖੜੇ ਆ, ਠੀਕ ਆ।
ਇਹ ਮੇਰੇ ਫਾਦਰ।
ਤੇ ਕੋਟਕਪੂਰੇ ਦੇ ਲੋਕਲ ਬਾਈ?
ਹਾਂਜੀ, ਅਸੀਂ ਕੋਟਕਪੂਰੇ ਦਾ ਜੀ। ਮੇਰੀ ਥਰਡ ਕਲਾਸ ਤੋਂ ਲੈ ਕੇ ਸਾਰੀ ਸਟੱਡੀ ਜਿਹੜੀ ਮੋਗੇ ਹੋਈ ਆ, ਮੋਗੇ ਪੜ੍ਹਿਆ ਮੈਂ, ਫੈਮਿਲੀ ਮੇਰੀ ਮੋਗੇ ਸੀ, ਮੈਂ ਸ਼ਿਫਟ ਹੋ ਗਿਆ ਸੀਗਾ।
ਓਕੇ ਓਕੇ।
ਹੁਣ ਸਟੱਡੀ ਕਰਨ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਕਿ ਨਹੀਂ ਹੈਗਾ, ਫਿਰ ਮੈਂ ਕੋਟਕਪੂਰੇ ਵਾਪਸ ਆ ਕੇ ਮੈਂ ਆਪਣਾ ਇੱਥੇ ਕੰਮ ਸ਼ੁਰੂ ਕਰ ਲਿਆ ਜੀ।
ਲੈ ਮਿੱਤਰੋ, ਕੰਮ ਬਾਈ ਨੇ ਆਪਦਾ ਹੀ ਸ਼ੁਰੂ ਕੀਤਾ, ਇੱਕ ਵਾਰੀ ਜ਼ਰੂਰ ਇਹਦੇ ਕੋਲ ਰੁੱਕ ਕੇ ਜਾਇਓ। ਅਸੀਂ ਨਾ ਮਤਲਬ ਦੂਰੋਂ ਜਦੋਂ ਲੰਘੇ ਤਾਂ ਦੇਖਿਆ ਵੀ ਪਲੱਸ ਟੂ ਪਾਸ ਚਾਹ ਵਾਲਾ, ਤਾਂ ਮਨ ਕੀਤਾ ਯਾਰ ਬਾਈ ਨਾਲ ਚਲੋ ਦੋ ਚਾਰ ਗੱਲਾਂ ਸਾਂਝੀਆਂ ਕਰੀਏ, ਠੀਕ ਹੈ। ਤੇ ਪਰ ਬਾਈ ਨੇ ਆਪਦੇ ਖੁੱਲ੍ਹ ਕੇ ਦਿਲ ਦੀ ਗੱਲ ਸਾਨੂੰ ਦੱਸੀ ਕਿ ਬਾਈ ਮੈਂ ਪਲੱਸ ਟੂ ਪਾਸ ਹਾਂ, ਕੰਪਿਊਟਰ ਦਾ ਕੋਰਸ ਕੀਤਾ ਏ, ਠੀਕ ਆ। ਮੈਂ ਦੇਖਿਆ ਪ੍ਰਾਈਵੇਟ ਜੋਬ ਕਰਕੇ ਵੀ ਪਰ ਕੁਛ ਹੈ ਨਹੀਂ ਲੱਗਦਾ, ਨਹੀਂ ਬਚਦਾ, ਕਿਉਂਕਿ ਜੇ ਹਿਸਾਬ ਨਾਲ ਇਹਦੀ ਫੈਮਿਲੀ ਹੋਣੀ ਆ ਉਸ ਹਿਸਾਬ ਨਾਲ ਇਹਦੇ ਲਈ ਨਹੀਂ ਬਚਦਾਗਾ। ਪਰ ਮਿੱਤਰੋ ਇਹ ਕਹਿੰਦਾ ਮੈਂ ਕੰਮ ਵੀ ਅੱਜ ਦਸ ਦਿਨ ਹੋ ਗਏ ਸ਼ੁਰੂ ਕੀਤੇ ਨੂੰ, ਆਪਦਾ ਕੰਮ ਚਲਾਇਆ, ਭਲਾ ਮੈਂ ਥੋੜਾ ਕਰਕੇ ਖਾ ਲਵਾਂ, ਪਰ ਮੈਨੂੰ ਆਏ ਆ ਹੌਸਲਾ ਵੀ ਮੈਂ ਆਪਦਾ ਕੰਮ ਕਰ ਰਿਹਾ। ਇੱਕ ਰੇਹੜੀ ਤੋਂ ਸੈਟਅਪ ਕਰ ਸਟਾਰਟ ਕੀਤਾ ਹੈ, ਪਰ ਮਿੱਤਰੋ ਸਪੋਰਟ ਤੁਸੀਂ ਕਰਨੀ ਆ, ਪਹੁੰਚਣਾ ਜ਼ਰੂਰ ਹੈ ਬਾਈ ਕੋਲੇ, ਠੀਕ ਆ। ਕੋਟਕਪੂਰੇ ਮੰਡੀ ਦੇ ਸਾਹਮਣੇ, ਠੀਕ ਆ, ਸ਼੍ਰੀ ਬਾਲਾ ਜੀ ਲੱਡੇ ਦਾ ਹੱਡੀਆਂ ਦਾ ਹਸਪਤਾਲ ਆ ਮਿੱਤਰੋ, ਇਹਦੇ ਜਮਾ ਸਾਹਮਣੇ ਆ ਬਾਈ, ਇੱਕ ਛੋਟੀ ਜਿਹੀ ਰੇਹੜੀ ਲਾਉਂਦਾ ਏ। ਪਰ ਬਾਈ ਇੱਕ ਗੱਲ ਸਾਨੂੰ ਹੋਰ ਦੱਸ ਵੀ ਜਿਵੇਂ ਭਰਾ ਮਤਲਬ ਹੁੰਦੇ ਜ਼ਰੂਰ ਆ, ਪਰ ਇਹ ਕੰਮ ਤੋਂ ਸ਼ਰਮ ਕਰਦੇ ਆ।
ਨਹੀਂ, ਮੈਨੂੰ ਪਤਾ ਕੀ ਹੈ ਜੀ, ਸ਼ਰਮ ਨਹੀਂ ਕਰਨੀ ਚਾਹੀਦੀ। ਆਪਣੇ ਆਪਣੇ ਪੰਜਾਬ ਦੇ ਵਿੱਚ ਦੂਜੇ ਲੋਕ ਕਿਉਂ ਕਾਮਯਾਬ ਆ, ਜਿਹੜੇ ਦੂਜੇ ਪ੍ਰਵਾਸੀ ਆਉਂਦੇ ਆ?
ਓਕੇ, ਹਾਂ,
ਕਿਉਂਕਿ ਉਹ ਮਿਹਨਤ ਕਰਨ ਵੱਲੋਂ ਨਹੀਂ, ਹੈ ਨਾ।
ਓਕੇ।
ਮਿਹਨਤ ਕੰਮ ਨਹੀਂ ਕੋਈ ਵੀ ਛੋਟਾ ਵੱਡਾ ਹੁੰਦਾ, ਮਿਹਨਤ ਕਰੋ ਕਿਸੇ ਵੀ ਕੰਮ 'ਚ, ਹੈ ਨਾ। ਜੇ ਤੁਸੀਂ ਕੁਛ ਕਰਨਾ, ਕੰਮ ਨੂੰ ਨਾ ਛੋਟਾ ਵੱਡਾ ਸਮਝੋ। ਮਿਹਨਤ ਜਦੋਂ ਤੁਸੀਂ ਕਰਨੀ ਹੈ, ਆਪਦੇ ਵਾਸਤੇ ਕਰੋ, ਕਿਸੇ ਕੋਲ ਕਰਨ ਨਾਲੋਂ ਆਪਣੇ ਆਪਣੇ ਲਈ ਕਰੋ ਜਿੰਨੀ ਵੀ ਮਿਹਨਤ ਕਰਨੀ ਹੈ।
ਲੈ ਵੀ ਮਿੱਤਰੋ, ਆਪਣੇ ਪੰਜਾਬ ਦਾ ਮੁੰਡਾ ਏ, ਠੀਕ ਆ, ਪੰਜਾਬੀ ਭਰਾ ਏ, ਤਾਂ ਇਹਦੇ ਕੋਲੇ ਪਹੁੰਚਣਾ ਏ, ਠੀਕ ਆ, ਕਿਉਂਕਿ ਆਪਾਂ ਭਈਆਂ ਕੋਲੋਂ ਖੇਹ ਸਵਾਹ ਖਾਂਦੇ ਰਹਿੰਦੇ ਆ, ਠੀਕ ਆ, ਆਪਾਂ ਨੂੰ ਨਹੀਂ ਪਤਾ ਕਿੰਨੇ ਟਾਈਮ ਦਾ ਕੀ ਕੁਝ ਪਿਆ ਹੁੰਦਾ ਏ। ਚਾਹ ਵੀ ਪੀਤੀ ਆ, ਟੇਸਟ ਵੀ ਬਹੁਤ ਵਧੀਆ, ਗੁੜ ਵਾਲੀ ਚਾਹ ਬਣਾਈ ਆ ਬਾਈ ਨੇ, ਬਹੁਤ ਵਧੀਆ ਏ, ਬਾ ਕਮਾਲ ਟੇਸਟ ਸੀਗਾ। ਤੇ ਪਰ ਜੇ ਗੱਲ ਕਰੀਏ ਨਾ ਬਾਈ ਦੀ ਆ ਇੰਸਟਾਗ੍ਰਾਮ ਕੀ ਆ ਬਾਈ, ਆਈਡੀ ਵੀ ਆ ਨਾ, ਇੰਸਟਾਗ੍ਰਾਮ ਆਈਡੀ ਵੀ ਆ, ਇਹ ਤੇ ਵੀ ਤੁਸੀਂ ਇੱਕ ਵਾਰੀ ਜ਼ਰੂਰ ਇਹਦੀਆਂ ਵੀਡੀਓ ਵਗੈਰਾ ਦੇਖਿਓ, ਠੀਕ ਆ।
ਹਾਂਜੀ, ਇਹ ਇੰਸਟਾਗ੍ਰਾਮ ਹੈ।
ਪਰ ਬੰਦੇ ਨੇ ਸੋਚ ਦੇਖੋ ਵੀ ਬੰਦੇ ਨੇ ਆਪਣਾ ਕੰਮ ਸਟਾਰਟ ਕਰਨ ਲਈ ਛੋਟਾ ਕੰਮ ਸਟਾਰਟ ਕੀਤਾ ਏ। ਸਮਾਂ ਆਊਗਾ ਕਿਤੇ ਪਰਮਾਤਮਾ ਵੱਡਾ ਕੰਮ ਵੀ ਸਟਾਰਟ ਕਰੂਗਾ, ਕਿਉਂਕਿ ਇਹਦੇ ਫਾਦਰ ਸਾਹਿਬ ਵੀ ਇੱਥੇ ਨਾਲ ਹੀ ਹੁੰਦੇ ਆ।
ਮੇਰੇ ਫਾਦਰ ਸਾਹਿਬ ਨੇ ਮੈਨੂੰ ਬਹੁਤ ਸਪੋਰਟ ਕੀਤਾ ਸ਼ੁਰੂ ਤੋਂ ਲੈ ਕੇ।
ਓਕੇ,
ਪਹਿਲਾਂ ਹੀ ਮੈਂ ਵੀ ਜੋਬ ਕਰਦਾ ਸੀਗਾ, ਚਲੋ ਇਹਨਾਂ ਨੇ ਹੁਣ ਵੀ ਜਿਸ ਦਿਨ ਅਸੀਂ ਇੱਥੇ ਆਏ ਸੀ ਨਾ, ਇਹ ਖੜਾ ਹੀ ਨਹੀਂ ਕਰਦਾ ਹੈਗਾ ਆਹ ਜਗ੍ਹਾ।
ਹਾਂ, ਓਕੇ,
ਸਾਡਾ ਪੂਰਾ ਇੱਕ ਦਿਨ ਸਾਫ਼ ਸਫਾਈ ਚ ਲੰਘ ਗਿਆ। ਆ ਇੱਥੋਂ ਜਿੰਨਾ ਤੁਹਾਨੂੰ ਹੁਣ ਸਾਫ਼ ਦਿਖਦਾ ਨਾ, ਇਹ ਸਾਰਾ ਘਾਹ ਘੂਹ ਲੱਗਾ ਸੀ, ਇੰਨਾ ਗੰਦ ਸੀ, ਹਸਪਤਾਲ ਸਾਡਾ ਹਨਾ ਪੇਸ਼ੈਂਟ ਜਿਹੜੇ, ਤੇ ਅਸੀਂ ਸਾਰਾ ਚੱਕ ਕੇ ਉਹਨੂੰ ਜਲਾਤਾ, ਕੁਛ ਕਰਤਾ, ਨਸ਼ਟ ਕਰਤਾ, ਹਨਾ।
ਹਾਂ ਹਾਂ ਹਾਂ
ਇਹ ਹੁਣ ਜਿੰਨਾ ਸਾਫ਼ ਸੁਥਰਾ ਤੁਸੀਂ ਹੁਣ ਵੀ ਬੈਠੇ ਸੀਗੇ, ਇਹ ਸਾਰਾ ਸਾਫ਼ ਸੁਥਰਾ ਫਾਦਰ ਸਾਹਿਬ ਨੇ ਮੇਨ ਬਹੁਤ ਜ਼ਿਆਦਾ ਕੀਤਾ।
ਬਈ, ਕਿਉਂਕਿ ਪਿਓ ਪੁੱਤ ਦੇ ਕੰਮ ਦੇ ਵਿੱਚ ਹੱਥ ਵਟਾਉਂਦਾ ਹੁੰਦਾ, ਪਰ ਇੱਥੇ ਮਿੱਤਰੋ ਬਾਈ ਹੁਣਾਂ ਨੇ ਦੋਨੇ ਪਿਓ ਪੁੱਤਾਂ ਨੇ ਰਲ ਕੇ ਆਪਣੇ ਕੰਮ ਨੂੰ ਸੈਟਅਪ ਕੀਤਾ। ਤਾਂ ਇੱਕ ਵਾਰੀ ਜ਼ਰੂਰ ਟੇਸਟ ਕਰਿਓ ਇਹਨਾਂ ਦੇ ਚਾਹ ਦਾ ਆ ਕੇ ਮਿੱਤਰੋ, ਤਾਂ ਪਹੁੰਚਿਓ ਜ਼ਰੂਰ ਮਿੱਤਰੋ, ਕੋਟਕਪੂਰੇ ਮੋਗਾ ਰੋਡ ਤੇ ਆ ਇਹ, ਠੀਕ ਆ, ਸ਼੍ਰੀ ਬਾਲਾ ਜੀ ਲੱਡੇ ਦਾ ਹਸਪਤਾਲ ਆ ਹੱਡੀਆਂ ਦਾ, ਜਮਾ ਉਹਦੇ ਕੋਲੇ ਕਰਕੇ ਆ, ਕਿਉਂਕਿ ਕਈ ਬੰਦਿਆਂ ਦੀ ਸੋਚ ਹੋਰ ਹਿਸਾਬ ਦੀ ਹੁੰਦੀ ਆ। ਤਾਂ ਇੱਕ ਵਾਰੀ ਇਹ ਬਾਈ ਦੀ ਸਪੋਰਟ ਆਪਾਂ ਜ਼ਰੂਰ ਕਰਨੀ ਆ, ਅੱਗੇ ਵਧਾਉਣਾ ਏ। ਇਹਦੇ ਸਰਟੀਫਿਕੇਟ ਦਿਖਾ ਦਿਓ ਬਾਈ, ਠੀਕ ਆ। ਤੇ +2 ਪਾਸ ਮੁੰਡਾ ਏ, ਤੇ ਵੀਡੀਓ ਨੂੰ ਆਪਣੀ ਨੂੰ ਲਾਜ਼ਮੀ ਸ਼ੇਅਰ ਕਰ ਦਿਓ, ਭਰਾ ਨੂੰ ਸਪੋਰਟ ਕਰ ਦਿਓ ਦੱਬ ਕੇ ਮਿੱਤਰੋ।